ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਬ్రో, ਮੈਂ ਕਰਦੇ ਹੋ ਲਓ ਦੀ ਸਟਾਰਟਿੰਗ। ਇਧਰ ਤਾਂ ਆ ਗਿਆ ਸੀ ਵੈਸੇ, ਮੈਨੂੰ ਕਾਫੀ ਟਾਈਮ ਹੋ ਗਿਆ ਨਾ, ਘੰਟਾ ਅੱਧਾ ਘੰਟਾ ਕਾ ਫੋਨ ਚਾਰਜ ਲਾਈ ਬੈਠਾ ਸੀਗਾ ਆ ਕੇ ਮੈਂ, ਤੇ ਮੈਂ ਕਿਹਾ ਚੱਲ ਫੇਰ ਹੀ ਵਲੌਗ ਦੀ ਸਟਾਰਟਿੰਗ ਕਰਾਂਗੇ। ਤੇ ਲਗਭਗ ਬਈ ਜੋੜੀਆਂ ਇਧਰੋਂ ਵੀ ਲੱਗ ਚੁੱਕੀਆਂ ਹਨਾ, ਨਵੀਆਂ ਜੋੜੀਆਂ ਵੀ ਆਪਣੀਆਂ। ਇਧਰ ਤੁਹਾਨੂੰ ਮੈਂ ਦੱਸ ਦਿੰਦਾ ਪਹਿਲਾਂ ਤਾਂ, ਲਗਭਗ ਆਹ ਜੋੜੀ ਵੀ ਲੱਗ ਗਈ, ਉਹ ਵੀ ਲੱਗ ਗਈ, ਆਹ ਵੀ ਲੱਗ ਗਈ, ਆਹ ਕੱਚੀ ਪੱਕੀ ਲੱਗ ਗਈ, ਉਹ ਕੱਚੀ ਪੱਕੀ ਲੱਗ ਗਈ। ਬਸ ਸ਼ਾਮ ਤੱਕ ਮਤਲਬ ਸਾਰਿਆਂ ਜੋੜੀਆਂ ਫਿਕਸ ਹੋ ਜਾਣਗੀਆਂ। ਤੇ ਉਦੋਂ ਬਾਅਦ ਫਿਰ ਸਿਰਫ ਇੱਕ ਕਬੂਤਰੀ ਰਹਿ ਜੂਗੀ ਮੇਨ, ਵੱਡੀ ਝਾਲਰ ਵਾਲੀ ਕਬੂਤਰੀ ਹਨਾ, ਪੁਰਾਣੀ ਕਬੂਤਰੀ। ਤੇ ਇੱਕ ਤਾਂ ਉਹਦੇ ਵਾਸਤੇ ਵੀ ਕਬੂਤਰ ਹੈ ਨਹੀਂ ਸੀ, ਤੁਹਾਨੂੰ ਸਹੀ ਦੱਸਦਾ ਬਈ ਹਨਾ, ਜਿਹੜੇ ਟਾਈਪ ਦਾ ਕਬੂਤਰ ਭਾਲਦੀ ਹੈ। ਤੇ ਇੱਕ ਆਪਣਾ ਵੱਡਾ ਕਾਲਾ ਚੀਨਾ ਆਹ ਬੇਟਾ ਤੁਹਾਡੇ ਸਾਹਮਣੇ, ਇਹਦੇ ਵਾਸਤੇ ਵੀ ਮਤਲਬ ਜਿਹੋ ਜਿਹੀ ਕਬੂਤਰੀ ਭਾਲਦਾ ਉਹੋ ਜਿਹੀ ਕਬੂਤਰੀ ਹੈ ਨਹੀਂ ਸੀ ਆਪਣੇ ਕੋਲੇ। ਚਲੋ ਫਿਰ ਵੀ ਆਪਾਂ ਨੂੰ ਟਾਈਮ ਪਾਸ ਕਰਦਿਆਂ ਨੂੰ ਉਹ ਚਿੱਟੀਆਂ ਦੀ ਭੈਣ ਜੀ ਲਾਤੀ ਇਹਦੇ ਨਾਲ, ਤੇ ਵੱਡੀ ਝਾਲਰ ਵਾਲੀ ਕਬੂਤਰੀ ਨਾਲ ਆਪਾਂ ਵੱਡੇ ਰੱਤੇ ਪੂੰਝੇ ਦਾ ਪੱਠਾ ਲਾ ਦਾਂਗੇ ਕੋਈ ਪੀਲੀਆਂ ਵਾਲਿਆਂ ਚੋਂ ਜਿਹੜੇ ਲਾਲਚੀ ਨਹੀਂ ਕੱਢਦੇ ਹੈਗੇ। ਤੇ ਚਲੋ ਫਿਰ ਟਾਈਮ ਪਾਸ ਕਰਨਾ ਪਊਗਾ ਯਾਰ, ਉਦੋਂ ਬਾਅਦ ਜੋੜੀਆਂ ਦੀ ਬਾਅਦ ਚ ਅਦਲਾ ਬਦਲੀ ਕਰ ਦਿਆਂਗੇ ਨਾ। ਕੁਛ ਕਬੂਤਰ ਮੈਂ ਲਿਆਉਣੀ ਸੀ ਇੱਕ ਦੋ ਹਜ਼ਾਰ ਬਾਈ ਗੋਰੇ ਤੋਂ, ਮੁੜ ਕੇ ਮੈਂ ਛੱਡ ਯਾਰ ਰਹਿਣ ਦੇ, ਚੱਲ ਕੋਈ ਨਾ ਆਪਾਂ ਟਾਈਮ ਪਾਸ ਕਰ ਲਾਂਗੇ ਔਖਾ ਸੌਖਾ ਆਪਦਾ। ਤੇ ਬਾਕੀ ਜੋੜੀਆਂ ਤਾਂ ਖੈਰ ਬਹੁਤ ਇਹੋ ਜਿਹੀ ਕੋਈ ਗੱਲ ਨਹੀਂ, ਪੱਕੀਆਂ ਜੋੜੀਆਂ ਤਾਂ ਆਪਣਾ ਦਸ ਬਾਰਾਂ ਹੈਗੀਆਂ ਹੈਗੀਆਂ, ਤੇ ਉਹਨਾਂ ਦੇ ਉੱਡ ਲੈਣਗੇ ਜੇ ਉੱਡਣੇ ਹੋਏ ਤਾਂ ਹਨਾ। ਜੇ ਵਿੱਚੋਂ ਨਾ ਕੋਈ ਸਾਰੀਆਂ ਜੋੜਾਂ ਤੁਹਾਨੂੰ ਪਤਾ ਪਾਸ ਵੀ ਨਹੀਂ ਹੁੰਦੀਆਂ ਨਾ ਬਈ, ਕਿਵੇਂ ਹੁਣ ਮੈਂ ਆਖੀ ਆ ਵੀ ਮੈਂ ਆਏਂ ਆਏਂ ਵੇਖ ਕੇ ਲਾ ਦੂੰ ਸਾਰਾ ਕੁਝ, ਤੇ ਉਹ ਮੰਨ ਕੇ ਚੱਲ ਕਈ ਵਾਰੀ ਨਹੀਂ ਉੱਡਦੇ ਉਹਨਾਂ ਦੇ ਵੀ, ਠੀਕ ਹੈ ਕਿ ਨਹੀਂ? ਇਹਨਾਂ ਦੇ ਕਿਹੜਾ ਵਿੱਚ ਵੜਿਆ ਬਈ ਆਪਾਂ, ਤੇ ਤਾਂ ਮਿਲੇ ਦੀ ਗੱਲ ਆ ਯਾਰ, ਜੇ ਤਾਂ ਮਿਲ ਗਿਆ ਤਾਂ ਉੱਡ ਜਾਣਗੇ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਫਿਰ। ਤਾਂ ਕਰਕੇ ਚਲੋ ਫਿਰ ਵੀ ਜਿਹੜੀਆਂ ਪੁਰਾਣੀਆਂ ਪੱਕੀਆਂ ਜੋੜੀਆਂ ਉਹਨਾਂ ਦਾ ਆਪਾਂ ਨੂੰ ਪਤਾ ਵੀ ਦਸ ਬਾਰਾਂ ਜੋੜੀਆਂ ਦੇ ਉੱਡਣਗੇ ਉੱਡਣਗੇ। ਕੋਈ ਜਿਹੜੀਆਂ ਚਾਰ ਪੰਜ ਜੋੜੀਆਂ ਨਵੀਆਂ ਲਾਈਆਂ ਉਹਨਾਂ ਦਾ ਰਿਜ਼ਲਟ ਆਪਾਂ ਦੇਖ ਲਾਂਗੇ ਵੀ ਉੱਡਦੇ ਆ ਕਿ ਨਹੀਂ ਹਨਾ। ਤੇ ਓਕੇ ਰਿਪੋਰਟਾਂ ਤੇ ਕਰਦੇ ਆ ਵੀ ਕੰਮ ਧੰਦਾ ਸਟਾਰਟ। ਸੱਚ ਹਾਂ, ਮੀਤਾ ਕਹਿੰਦਾ ਵੀ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ ਬੰਦਾ ਆਊਗਾ। ਚਲੋ ਬਾਬੇ ਫਿਰ ਉਧਰਲੇ ਘਰੇ ਚਲੇ ਗਏ ਆਪਾਂ, ਉਧਰੋਂ ਪੱਖੇ ਪੁੱਖੇ ਕਰਕੇ ਬੰਦ, ਠੀਕ ਹੈ। ਤੇ ਆਪਣਾ ਚੋਬਰ ਵਿਚਾਰਾ ਬਾਹਰ ਹੀ ਬੈਠਾ ਯਾਰ, ਇਹਦੇ ਤੇ ਵੀ ਤਰਸ ਆਉਣ ਲੱਗ ਗਿਆ ਹੁਣ ਤਾਂ ਮੈਨੂੰ ਹਨਾ। ਚੱਲ ਆਇਆ ਯਾਰ ਅੰਦਰ, ਭੈਣ ਦੀ ਲੱਕੜ ਜਾਵੇ ਖੜ ਕੇ ਬਿਮਾਰੀ ਪੈਂਦੀ ਐ ਪੈ ਜੇ ਫਿਰ ਤੇਰੇ ਨਾਲ ਥੋੜਾ ਵਿਤਕਰਾ ਕਰਾਂਗੇ ਅਸੀਂ, ਕੋਈ ਨਾ ਇਹਨੂੰ ਵੀ ਅੰਦਰ ਹੀ ਰੱਖ ਦਿੰਦੇ ਆ ਯਾਰ, ਵੇਖੀ ਜਾਊਗੀ ਜਿਹੜਾ ਕੁਝ ਹੁੰਦਾ ਹਨਾ। ਤੇ ਹੁਣ ਮੈਂ ਮਾੜਾ ਜਿਹਾ ਬਸ ਲੰਬੀ ਜਾਇਆ ਵਾ ਹਨਾ, ਤੇ ਉਦੋਂ ਬਾਅਦ ਆ ਕੇ ਫਿਰ ਆਪਾਂ ਕਰਦੇ ਆ ਕੋਈ ਨਾ ਕੋਈ ਕੰਮ ਧੰਦਾ। ਸਤਿ ਸ੍ਰੀ ਅਕਾਲ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ ਕੇ ਦੂਰ ਵਾਲੇ ਮੁੰਡਿਆਂ ਨੂੰ, ਤੂੰ ਤੂੰ ਤਾਂ ਨੇੜੇ ਵਾਲਾ। ਉਹ ਡਾਕ ਹੀ ਦੇਣਾ, ਦੇਖੀ ਕਿੱਡੇ ਸਿੱਧਰੇ ਕੰਮ ਕਰਦਾ। ਮੈਂ ਤੈਨੂੰ ਸਾਰੀ ਰਾਤ ਬਾਹਰ ਟੰਗੀ ਰੱਖਿਆ ਇੱਥੇ, ਮੈਂ ਤਾਂ ਤੜਕੇ ਇੱਥੇ ਰੱਖ ਕੇ ਗਿਆ ਵੀ ਇਹਨੂੰ ਬਾਹਲਾ ਕੋਈ ਨਾ ਹੱਥ ਪੈਰ ਲਵਾ ਕੇ, ਇਹ ਭੈਣ ਦੇ ਨੇ ਹੱਥ ਲਾ ਕੇ ਚੱਕ ਕੇ ਲਾਉਂਦੇ ਜੇ ਬੰਨ ਤਾ ਲੈ।
ਆ ਬਈ ਇਹਨੇ ਉਹ ਕਰਿਆ ਪਹਿਲਾਂ।
ਓਏ ਜਾ ਪਤੰਦਰੋਂ, ਮੈਂ ਤਾਂ ਡਰੀ ਜਾਂਦਾ, ਮੈਂ ਤਾਂ ਬਾਹਰ ਡਰ ਲੱਗਦਾ ਮੈਂ ਤਾਂ ਭਰਾਵੋ।
ਹਾਂ, ਭੁੱਖਾ ਦਾ ਮਾਰੂਗਾ ਹੀ ਹਰੀ।
ਨਹੀਂ ਨਹੀਂ, ਮੈਨੂੰ ਐ ਸੀ ਮੈਂ ਤਾਂ ਉੱਲਾ ਮਾਰਨਾ ਸੀ ਤਾਂ ਗੱਪ ਨਹੀਂ ਮਾਰਦਾ।
ਬਸ ਇਹ ਹੁਣ ਉਹਦਾ ਵੱਜਣ ਦੀ ਹੈ।
ਬਾਈ ਬਣੇ ਹੱਥ ਧੋ ਲਓ ਆਪਦੇ ਭਰਾ ਬਣੇ ਨੂੰ ਹੱਥ ਲਾਇਆ ਸੀਗਾ ਤਾਂ।
ਤਾਂ ਉਹ ਜਾ ਯਾਰ, ਮੈਂ ਤਾਂ ਸੌਣ ਲੱਗੇ ਗੱਪ ਨਹੀਂ ਮਾਰਦਾ, ਵੀਡੀਓ ਚੱਲੀ ਜਾਂਦੀ ਐ ਸੱਚੀ ਦਾ ਹੈ ਨਾ। ਮੈਂ ਕੱਲ ਦਾ ਬੱਚਾ ਆਇਆ ਇਹ, ਇਹਨੂੰ ਮੈਂ ਐਂ ਹੱਥ ਲਾ ਕੇ ਵੀ ਨਹੀਂ ਇੱਕ ਵਾਰੀ ਵੀ ਐਂ ਕਰਕੇ ਇਹਨੂੰ ਬੱਚੇ ਨੂੰ ਐਂ ਹੱਥ ਟੱਚ ਵੀ ਨਹੀਂ ਕੀਤਾ ਬੱਚੇ ਨੇ ਇੱਕ ਵਾਰੀ ਵੀ। ਕੱਲ ਦਾ ਆਇਆ ਬੱਚਾ ਇਹ ਮੇਰੇ ਕੋਲ। ਨਾਲੇ ਉਹ ਕਹਿੰਦੇ ਨਾ ਐਂ ਕਰਕੇ ਕਹਿੰਦੇ ਆਲਾ ਫੜ ਕੇ ਦੇਖ ਲੈ ਇਹਨੂੰ। ਮੈਂ ਮੈਂ ਨਹੀਂ ਫੜਦਾ, ਮੈਂ ਛੱਡਣਾ ਦਾ ਪਿੰਜਰੇ 'ਚ ਪਾ ਕੇ ਬਾਹਰ ਟੰਗ ਦੇ, ਪਿੰਜਰੇ ਪਾ ਕੇ ਬਾਹਰ ਟੰਗਤਾ ਉਹਨੇ ਉਹਨੂੰ। ਉਹ ਯਾਰ ਭੁੱਖਾ ਤਾਂ ਮਰਿਆ ਪਿਆ, ਕੀ ਛੱਡਾਂਗੇ ਵਿਚਾਰੇ ਨੂੰ ਯਾਰ। ਉਹ ਨਹੀਂ ਓਏ, ਉਹਨੂੰ ਰਹਿਣ ਦੇ, ਨਾ ਉਡਾਓ ਉਹਨੂੰ। ਲਓ ਜੀ, ਤੇ ਹੁਣ ਸੁਖਜਿੰਦਰ ਪਿਉਰੀ ਜੀ ਖੁਦ ਆਪ ਮੂਹਰੇ ਹੋਏ ਨੇ, ਕਹਿੰਦੇ ਇੱਕ ਸਪੈਸ਼ਲ ਜੋੜੀ ਸਾਡੀ ਹਨਾ। ਇੱਧਰ ਦਿਖਾ ਦਿਓ ਜੀ, ਲੈਜੈਂਡ ਲੈਜੈਂਡ ਕਬੂਤਰੀ ਸਾਡੇ ਨਹੀਂ ਗਏ ਤਾਂ, ਤੇ ਕਬੂਤਰ ਵੀ ਲੈਜੈਂਡ ਹੀ ਹੈ ਜਿਹੜੇ ਹਿਸਾਬ ਤੇ ਜ਼ੋਰ ਲਾਉਂਦਾ ਰਿਹਾ ਵਿਚਾਰਾ ਐਤਕੀ। ਕਿਹੜੇ ਖੁੱਡੇ ਛੱਡ ਗਏ? ਇੱਧਰ ਛੱਡ ਗਏ ਕਿ ਇੱਧਰ ਛੱਡ ਗਏ? ਤੂੰ ਆਪ ਦੱਸ ਪਹਿਲਾਂ।
ਇੱਧਰ ਘੱਟ ਆ ਯਾਰ।
ਇੱਧਰ ਘੱਟ ਹੈ, ਇੱਧਰ ਛੱਡ ਗਏ। ਚੱਲ ਫਿਰ ਬਈ ਨਵਾਂ ਜੋੜਾ ਸਾਡਾ ਕਰਦੇ ਆ ਟਰਾਈ ਹਨਾ, ਛੱਡ ਕੇ ਦੇਣੇ ਆ। ਬੜਾ ਵਿਖਾ ਕੇ ਛੱਡ ਇਹਨੂੰ, ਕਿੱਥੇ ਜਾ ਕੇ ਬੈਠੂਗਾ ਇਹ? ਹਾਏ ਹਾਏ, ਕਿਹੜਾ ਉਲਝ ਗਿਆ ਕੰਮ ਹਨਾ। ਲਓ ਬਾਬਿਓ, ਕਹਿੰਦੇ ਅੱਜ ਢੋਲਕੀ ਚੱਕ ਲਈ, ਤੁਹਾਨੂੰ ਫੇਰ ਪਤਾ ਲੱਗ ਗਿਆ ਹੋਣਾ ਵੀ ਕੀ ਕੰਮ ਹੋ ਗਿਆ। ਆਏ ਨਾ ਸੋਚੋ ਖੇਤ ਆਏ ਕਿਤੇ ਵੀ ਮੁੰਡਿਆਂ ਤੋਂ ਸਪਰੇਅ ਕਰਾਉਣੇ ਹੈਗੇ, ਇਹ ਸਪਰੇਅ ਘਰੇ ਕਰਨੀ ਆ ਜਾ ਕੇ ਵੀ ਇੱਥੇ ਢੋਲਕੀ ਚੱਕਣਾ ਹੈ ਹੈ। ਨਹੀਂ ਨਹੀਂ ਲੁਕਦਾ ਨਹੀਂ, ਉਹ ਵੈਸੇ ਸ਼ਰਮਾ ਰਿਹਾ ਕੈਮਰੇ ਨੂੰ ਦੇਖ ਕੇ, ਹੌਲੀ ਹੌਲੀ ਜੱਕ ਜਾ ਖੁੱਲ ਜੂਗਾ ਤਾਂ ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਇਹ ਚੱਕਰ ਕੀ ਹੋਇਆ ਬਈ, ਤੁਹਾਨੂੰ ਸਾਰੀ ਗੱਲ ਘਰੇ ਆ ਕੇ ਦੱਸਾਂਗੇ, ਸਸਪੈਂਸ ਵਧਾਉਣੇ ਆ ਕੱਲ ਦਾ। ਚਲੋ ਬ్రో ਆਇਓ। ਹਾਂ, ਇੰਜਨ ਇੰਜਨ ਹੋਇਆ ਨਹੀਂ ਅਜੇ, ਹੋਊ ਇੰਜਨ ਜਦੋਂ ਹੋਇਆ ਉਦੋਂ ਮੈਂ ਦੱਸੂ ਵੀ ਅੱਜ ਹੋ ਗਿਆ ਆਪਣਾ। ਆਹ ਦਵਾਈ ਛਿੜਕਦੇ ਆ ਬਈ ਫੇਰ। ਜਿਹੜਾ ਕੱਲ ਬੱਚਾ ਨੇ ਤੁਹਾਨੂੰ ਦਿਖਾਇਆ ਸੀ ਵੀਡੀਓ 'ਚ ਗੁਲਾਬੀ ਟੂਸੇ ਵਾਲਾ, ਉਹ ਬੱਚਾ ਵੀ ਸਾਡੇ ਪਿੰਡੋਂ ਉਸ ਮੁੰਡੇ ਦੇ ਘਰੋਂ ਹੀ ਆਇਆ ਸੀ ਜਿਹਦੇ ਕਬੂਤਰਾਂ ਨੂੰ ਵਾਇਰਸ ਸੀਗਾ ਹਨਾ। ਤੇ ਵੈਸੇ ਤਾਂ ਚੱਲ ਯਾਰ ਖੁੱਲ ਕੇ ਗੱਲ ਦੱਸਣ ਨੂੰ ਜੀ ਵੀ ਕਰਦਾ ਤੇ ਨਹੀਂ ਵੀ ਦੱਸਣ ਨੂੰ ਹਨਾ, ਇੱਕ ਹਿਸਾਬ ਤੇ ਚੱਲ ਵੀ ਤੁਹਾਨੂੰ ਪਤਾ ਵੀ ਨਹੀਂ ਬਣਦੀ ਹੁੰਦੀ, ਨਹੀਂ ਬੋਲਦੇ ਹੁੰਦੇ ਹਨਾ, ਵੀ ਆਪਸ ਵਿੱਚ ਹੁੰਦੀ ਹੈ ਇੰਨੀ ਕੁ ਤਾਂ ਅਣਬਣ ਕਈ ਵਾਰੀ ਹੋ ਜਾਂਦੀ ਆ। ਪਰ ਉਹਨੇ ਆਪਾਂ ਨੂੰ ਮੰਨ ਕੇ ਚੱਲ ਖੁਦ ਫੋਨ ਲਾ ਕੇ ਕਿਹਾ ਇਹ ਗੱਲ ਸਪੈਸ਼ਲ, ਕਹਿੰਦਾ ਵੀ ਵੀਡੀਓ ਦੇਖੀ ਸੀ ਬਈ ਬੱਚਾ ਮੇਰਾ ਤੇ ਕਹਿੰਦਾ ਆਪਦੀ ਬਚਤ ਰੱਖੀ, ਉਹਨੂੰ ਪਾਸੇ ਰੱਖੀ ਹਨਾ। ਸੁਣ ਕੇ ਵਧੀਆ ਲੱਗਾ, ਧੰਨਵਾਦ ਯਾਰ ਹਨਾ। ਫਿਰ ਵੀ ਇੰਨਾ ਸੋਚਿਆ ਬੰਦੇ ਨੇ ਵੀ ਆਪਣਾ ਨੁਕਸਾਨ ਨਾ ਹੋ ਜੇ, ਬੋਲਦੇ ਨਹੀਂ ਆਪਸ ਵਿੱਚ ਹਨਾ, ਫਿਰ ਵੀ ਇੰਨਾ ਸੋਚਿਆ ਬਹੁਤ ਵੱਡੀ ਗੱਲ ਹੈ। ਤੇ ਇਹਨੂੰ ਧੋਲਾ ਵੀ ਪਹਿਲਾਂ ਸਵਾਰ ਕੇ, ਤੇ ਤਾਂ ਕਰਕੇ ਹਨਾ ਬ్రో ਉਹ ਬੱਚਾ ਵਾਇਰਸ ਵਾਲੇ ਖੁੱਡੇ ਚ ਆਇਆ ਹੋਇਆ, ਬਿਮਾਰੀ ਵਾਲੇ ਚੋਂ। ਮੈਂ ਕੱਲ ਦਾ ਤਾਂ ਹੀ ਡਰੀ ਜਾਂਦਾ ਸੀਗਾ। ਤੇ ਇਹ ਆਪਣੇ ਉਸਤਾਦ ਜੀ ਹੋਣੇ ਤੁਹਾਨੂੰ ਪਤਾ ਹੱਥ ਹੁੱਥ ਲਾ ਕੇ ਤੇ ਕਬੂਤਰਾਂ ਕਬੂਤਰਾਂ ਨੂੰ ਲਾ ਤੇ ਸਾਰੇ ਪਾਸੇ ਲਾ ਤੇ, ਤੇ ਹੁਣ ਸਾਰੇ ਪਾਸੇ ਆਪਣੀ ਆਹ ਦਵਾਈ ਛਿੜਕ ਦਿਆਂਗੇ, kohrsolin-Th, ਠੀਕ ਹੈ। ਐਂਟੀ ਕੀ ਕਹਿ ਦਈਏ ਇਹਨੂੰ, ਐਂਟੀ ਉਹ ਨਹੀਂ, ਐਂਟੀਬਾਇਓਟਿਕ ਨਹੀਂ, ਐਂਟੀ ਉਹ ਐਂਟੀ ਵਾਇਰਸ ਕੇ ਲਈ ਜਾਂ ਕੇ ਲਈ ਡਿਸਇਨਫੈਕਟਰ ਹੈ। ਲਓ ਜੀ, ਆਹ ਕਸਰ ਰਹਿ ਗਈ ਸੀਗੀ, ਇਹ ਵੀ ਹੋ ਗਈ ਪੂਰੀ ਮੀਂਹ ਵਾਲੀ। ਲਓ ਅੰਦਰ ਭੱਜ ਦੇਖ ਕਿੱਡਾ ਘੂਸਾ ਬੰਦਾ ਇੱਥੇ ਵੀ ਇੱਧਰ ਨਾ ਵੜ ਜੀ, ਇੱਧਰ ਆਇਆ ਭੱਜ ਗਿਆ ਨਾ ਇਹ। ਚੱਲ ਕੋਈ ਗੱਲ ਨਹੀਂ, ਦਵਾਈ ਦਵਾਈ ਪਾਈ ਜਾਂਦੇ ਸੀ ਬਈ ਰੋਕ ਕੇ ਕਰਾ, ਮੀਂਹ ਮੂੰਹ ਟੇਕ ਜਾਣ ਦਿਓ। ਹਾਂ, ਬੈੱਡ ਤੇ ਨਹੀਂ ਪੈਣਾ, ਦਵਾਈ ਛਿੜਕ ਕੇ ਪਾਉਂਗਾ ਸਾਰਿਆਂ ਨੂੰ ਉੱਤੇ ਮੈਂ। ਲਓ ਜੀ, ਮਾੜਾ ਕੈਮਰਾਮੈਨ ਬਣਿਆ ਕੀ ਜਾਣਾ, ਵੀਡੀਓ ਲੱਗੀ ਪਈ ਹੈ, ਕਰਦਾ ਮੈਂ ਸਪਰੇ। I am ਕਿਸਾਨ। ਤੇ ਸਾਰੀ ਢੋਲਕੀ ਦੀ ਭੈਣ ਚੋਤੀ ਉਸ ਨੂੰ ਸਿੱਧੀ ਗੱਲ ਦੱਸ ਕੇ ਸੀ, ਠੀਕ ਹੈ। ਇੱਥੋਂ ਖੋਲ, ਇੱਥੋਂ ਖੋਲ, ਇੱਥੋਂ ਖੋਲ, ਵਿਚਲਾ ਸੰਦ ਆ ਜਿਹੜਾ ਨਹੀਂ ਹੁੰਦਾ ਆਹ ਬੋਕੀ ਵਿੱਚ ਵਿੱਚ ਨਹੀਂ ਹੁੰਦੀ ਆ, ਉਹ ਬਾਹਰ ਹੀ ਵੱਜੀ ਜਾਵੇ। ਅਖੇ ਪਾਣੀ ਕਿਉਂ ਨਹੀਂ ਆਉਂਦਾ? ਪਾਣੀ ਕਿਵੇਂ ਫੜਾ ਹੀ ਬਈ ਯਾਰ, ਕਿਸਾਨ ਵੱਡੇ ਆ। ਹਾਂ ਬਸ ਓਕੇ। ਇਹ ਹੁਣ ਮਾਰਦਾ ਸਾਰੇ ਕਬੂਤਰਾਂ ਬਾਬੇ ਦਾ ਨਾਮ ਲੈ ਕੇ।
ਇਹ ਬਣਾਉਣੇ ਆ।
ਬਹੁਤ ਐਨੀ ਦਾ ਬਾਲੀ ਵੀ ਨਹੀਂ ਮਾਰ ਸਕਦੇ ਨਾ।
ਬਾਬਾ ਬੰਦ ਕਰਦਾ।
ਨਹੀਂ, ਇੱਕ ਮਿੰਟ ਖੜ ਜਾ।
ਤੈਨੂੰ ਕਿਹਾ ਕਿਸੇ ਨੇ?
ਤੇ ਐਂ ਕਰਕੇ ਜ਼ਿਆਦਾ ਨਹੀਂ ਮਾਰਨੀ, ਵਾਹ, ਇੰਨਾ ਹੀ ਕੰਮ ਹੈ, ਬਾਲੀ ਨਹੀਂ ਮਾਰਨੀ ਹਨਾ। ਪਾਣੀ ਪੂਣ ਵਾਲੇ ਭਾਂਡੇ, ਓਕੇ ਰਿਪੋਰਟਾਂ ਉਹ ਬਚਾ ਬੈਠਾ ਜਿਹਦੇ ਕਰਕੇ ਮਾਰੀ ਜਾਂਦੇ ਆ। ਇਹ ਇਹ ਹੋ ਰਿਹਾ ਹੁਣ ਇਹ ਤੇ ਤਾਂ ਕੀ ਮਾਰ ਕੇ ਵਿੱਚ ਦਾਣੇ ਤੇ ਪਾਣੀ ਪਿਆ ਵਿਚਾਰੇ ਤੇ, ਠੀਕ ਹੈ ਕਿ ਨਹੀਂ?
ਹਾਂ, ਉਹ ਬੈਠਾ ਵੱਡਾ ਗਾਲੜਾ।
ਤਾਂ ਕਰਕੇ ਉਹਨੂੰ ਪਾਸੇ ਰੱਖਤਾ ਤੇ ਇੱਥੋਂ ਵਾਇਰਸ ਟੱਪ ਨਾ ਜਾਵੇ, ਵਾਇਰਸ ਤੇ ਬਾਰੀ ਵੀ ਨਾ ਟੱਪਿਆ ਵਾਇਰਸ ਸਾਰੇ ਮਾਰ ਦਗੇ। ਕਰਦੇ ਆ ਵੀ ਅੰਦਰ ਫਿਰ ਆਪਾਂ ਨੂੰ ਦਿੱਕਤ ਹੋਊਗੀ, ਕੋਈ ਚੱਕਰ ਨਹੀਂ।
ਚਲੋ ਜੀ, ਕੋਈ ਚੱਕਰ ਨਹੀਂ, ਜਾ ਓਏ, ਜਾ ਪੱਤਾ।
ਪੱਖੇ ਬੰਦ ਕਰਨ ਵਾਲਿਆ ਬਾਈ, ਪੂਰੀ ਕਰੀ ਯਾਰ, ਪੱਖੇ ਬੰਦ ਕਰ ਸਾਰੇ। ਸੱਚੀ ਬਾਬੇ ਟੈਨਸ਼ਨ ਬਹੁਤ ਜ਼ਿਆਦਾ ਵੱਧ ਗਈ, ਚੌੜਨਾ ਚੌੜ ਰਹੀ। ਅੱਜ ਵਧੀਆ ਭਰਾ ਆਏ ਸੀ ਹਨਾ, ਤੇ ਆਹ ਭੈਣ ਚੋ ਫਾਲਤੂ ਟੈਨਸ਼ਨ ਕੱਲ ਕੋਈ ਪਿੰਡ ਚੋਂ ਛੱਡ ਗਿਆ ਯਾਰ ਆਪਾਂ ਨੂੰ, ਮਰਿਆ ਸਾਪੀ ਗਲ ਪਾ ਗਿਆ ਜਮਾਂ ਇੱਕ ਹਿਸਾਬ। ਹੋਰ ਤਾਂ ਕੋਈ ਗੱਲ ਨਹੀਂ। ਲਓ ਜੀ, ਲੈ ਕੇ ਬਾਬੇ ਦਾ ਨਾਂ ਸਾਰੇ ਕਬੂਤਰਾਂ ਛਿੜਕ ਦੇ ਯਾਰ ਹਨਾ, ਹੁਣ ਕਰਕੇ ਤੇ ਓਕੇ, ਠੀਕ ਹੈ। ਤੇ ਇਧਰੋਂ ਇੱਥੇ ਰੱਖਿਆ ਸੀਗਾ, ਇਹ ਤੇ ਵੀ ਛਿੜਕ ਗਏ ਸਾਰੇ ਕਰਕੇ ਛਿੜਕਣ ਹੋਏ ਡਾ ਕੀ ਯਾਰ ਆਪਾਂ ਕੋਈ ਚੱਕਰ ਮੰਜੇ ਕੋ ਆਦੇ ਬਾਹਰ ਕੱਢ ਲਾਂਗੇ ਹਨਾ।
ਹੂੰ, ਇੱਥੇ ਪਿਆ ਸੀ। ਆਹ ਕੁਰਸੀਆਂ ਤੇ ਮਾਰਦੇ, ਆ ਪੋਪਲੀ ਦੇ ਮੂੰਹ ਤੇ ਮਾਰਦੇ।
ਤੇ ਪੂਰੀ ਮੂੰਹ ਤੇ ਕਿੱਥੇ ਕਰ ਰਿਹਾ, ਇਧਰੋਂ ਵੀ ਖਰਾਕ ਤੇ ਹੀ ਮਾਰਤੀ, ਇੱਥੇ ਵੱਜ ਗਈ। ਆ ਪਾਣੀ ਨਾਲ ਪੀਣ ਪੂਣ ਵਾਲਾ ਜੁਗਾੜ ਮਿਲਦਾ ਹੁਣ ਚਲੋ ਇੰਨੀ ਤਾਂ ਕੋਈ ਗਿਆ ਵੀ ਨਹੀਂ ਬਹਿਸ ਵੈਸੇ। ਬਸ ਓਕੇ ਓਕੇ,
ਕਬੂਤਰਾਂ ਨੇ ਮਾਰਦੇ।
ਮਾਰਤੀ, ਆਪਦੇ ਪੈਰਾਂ ਤੇ ਮਾਰੋ।
ਪੈਰਾਂ 'ਤੇ ਮਾਰ ਗਏ ਮਾੜੇ ਪਹੁੰਚੇ ਚੱਕੋ ਜੀ ਆਪਦੇ। ਆਪਣੇ ਕੋਲ ਦਵਾਈ ਕਿੰਨੀ ਕੁ ਪਈ ਹੈ?
ਲਓ ਜੀ, ਨਵੇਂ ਆ ਖੁੱਡਿਆਂ ਤੇ ਮਾਰਤੀ।
ਪਈ ਹੈ, ਪਈ ਹੈ ਜੀ।
ਦਵਾਈ ਪਈ ਆ ਤੇ ਚਾਰ ਲੀਟਰ ਆ। ਹੂੰ,
ਉਹ ਦੇਖੀ ਲੈ ਕਬੱਡੀ ਪਲੇਅਰ ਦੇ ਭੈਣ ਦੁੱਲੇ ਵਰਗੇ, ਦੁੱਲੇ ਵਰਗੇ ਨਹੀਂ ਖਾਏ,
ਦੁੱਲਾ ਤੇ ਖੁਸ਼ੀ ਫਿਰਦੇ ਨੇ, ਦੁੱਲਾ ਤੇ ਖੁਸ਼ੀ ਦੱਸਦੇ
ਦੁੱਲੇ ਵਰਗੇ ਨਹੀਂ ਖਾਏ।
ਬੋਲੀ ਜਾਂਦੇ ਨਾ।
ਹੋਰ ਕੀ ਹੈ, ਕਿੱਧਰ ਗਏ ਬੰਦੇ? ਚੱਲ ਖੋਲ ਦੇ ਸਾਡੇ
ਓਏ
ਦਾਣਾ ਵਾਲੇ ਭਾਂਡਾ ਚੱਕੀਆਂ ਪਈ ਜਾਣ ਦਾ, ਚੱਕ ਕੇ ਨਮਾਰੀ ਹੈ, ਨਮਾਰੀ 'ਚ ਰੱਖ ਦੇ ਇਧਰ
ਓ ਆਇਓ ਓਏ।
ਰੱਖ ਦੇ ਬ్రో। ਵਾਹਿਗੁਰੂ,
ਓਏ, ਤਿੰਨੇ ਬੱਚੇ ਨਿਕਲੇ ਕਿੱਧਰ ਗਏ?
ਕਿੱਥੇ ਆ ਬੱਚੇ? ਕੋਈ ਬੱਚੇ ਨਿਕਲੇ ਤੇ ਕੁਛ ਨਹੀਂ ਨਿਕਲੇ। ਲੈ ਬਾਹਰ ਨਾ ਨਿਕਲਿਆ, ਅੰਦਰ ਬਾਹਰ ਕੱਢ। ਪਾਣੀ ਤੇ ਢੱਕੀ ਮਾੜਾ ਜਿਹਾ ਪਾਈ ਹੁਣ।
ਤਾਂ ਕਹੋ ਮੁੰਡਿਓ।
It's T time ਮੇਰੇ ਵੀਰੋ। ਚਾਰ ਰੋਟੀਆਂ ਵਾਸਤੇ ਸਾਨੂੰ ਲੋੜ ਸੀਗੀ, ਰੱਖ ਲਈ ਅਸੀਂ ਚਾਰ ਰੋਟੀਆਂ ਤੇ ਵੀ। ਆ ਬੈਠੀ ਸਾਹਮਣੇ ਗੁੱਡੀ। ਹਾਂ ਗੁੱਡੀ, ਕਿਵੇਂ ਐ? ਬਸ ਇਹ ਚਾਰ ਰੋਟੀਆਂ ਦੀ ਪੱਕੀ ਡਿਊਟੀ ਹੈ ਖੰਡ ਦੀ ਹੁਣ, ਠੀਕ ਹੈ, ਜਾਨ ਨਹੀਂ ਦੇਣਾ ਬਸ। ਤੇ ਇਧਰੋਂ ਲਿਆਂਦਾ ਖਾਣ ਪੀਣ ਨੂੰ, ਚਾਹ ਚੂ ਪੀ ਕੇ ਫਿਰ ਕਰਦੇ ਆਂ ਬਈ। ਹੋਰ ਹੀ ਕੰਮ ਕੁੱਤੇ ਕੰਮ ਹੀ ਲਾਤਾ ਸਾਨੂੰ ਹਨਾ। ਚੰਗਾ ਭਲਾ ਵਧੀਆ ਆਏ ਸੀ। ਆਹ ਮੁੰਡਾ ਆਪਣਾ ਮਾਨਸਾ ਵਾਲਾ, ਉਹ ਵਿਚਾਰਾ ਸੰਗਰੂਰ ਵਾਲਾ ਆ, ਤਾਂ ਤੁਹਾਨੂੰ ਪਤਾ ਹੀ ਹੈ, ਵਿੱਚ ਵੱਜਦਾ ਫਿਰਦਾ ਰਹਿੰਦਾ ਪੋਪਲੀ ਸੁਖਜਿੰਦਰ ਭੁੱਲ ਪੋਪਲੀ ਗਲਤ ਲੱਗਿਆ ਸੀਗਾ, ਸੁਖਜਿੰਦਰ ਪਿਉਰੀ ਵਾਲਾ, ਠੀਕ ਹੈ ਕਿ ਨਹੀਂ? ਕਿੰਨਾ ਕੰਮ ਵੱਧ ਗਿਆ। ਸਾਰੇ ਖੁੱਡਿਆਂ ਸਪਰੇਅ ਮਾਰੀ, ਅੰਦਰ ਸਪਰੇਅ ਮਾਰੀ, ਫਿਰ ਸਾਰੇ ਦਾਣੇ ਪਾਣੀ ਵਾਲੇ ਭਾਂਡੇ ਉਹ ਦੇਖੋ, ਉਹ ਧੋ ਧੋ ਕੇ ਚਿੰਤੀ ਲਾ ਰੱਖੀ ਐ। ਇਧਰੋਂ ਆਹ ਪਾਣੀ ਵਾਲੇ ਦਾਣਿਆਂ ਵਾਲੀਆਂ ਟਰੇਆਂ, ਸਾਰਾ ਕੁਝ ਬਾਹਰ ਕੱਢਣਾ ਪਿਆ ਸਾਨੂੰ। ਤੇ ਮੈਂ ਕਿਹਾ ਇੱਧਰ ਪਿੱਲੀ ਟਪਾ ਦਈਏ, ਆ ਯਾਰ ਪੰਗਾ ਹੀ ਲੈ ਗਿਆ ਇੱਧਰ, ਛੱਡ ਕੇ ਹੀ ਲੜੀ ਜਾਂਦੇ ਆਪਸ ਵਿੱਚ ਹਨਾ। ਖੜ ਜਾ ਇੱਕ ਮਿੰਟ, ਇੱਥੋਂ ਥਾਂ ਬਣਾ ਕੇ ਨਾ, ਇੱਕ ਮਿੰਟ ਆ ਗਿਆ ਬ్రో। ਇਹ ਇਹ ਲਓ ਜੀ, ਭਰ ਭਰ ਕੇ ਨਾ ਬੁੱਕ ਮੈਂ ਕਿਹਾ ਐ ਪਾਸਾ ਉਹ ਉਹ ਚੁੰਡ ਤੇ ਪਾ ਦੇਣਾ ਜਿਹੜੀ ਸਾਫ਼ ਕੀਤੀ ਆ। ਨਾਲੇ ਪਿੱਲੀ ਇੱਟ ਪਾ ਦਾਂਗੇ, ਨਾਲੇ ਦਾਣਾ ਪਾਣੀ ਪਾ ਦਾਂਗੇ ਤੇ ਨਾਲੇ ਬਾਬੇ ਮਣੀ ਰਾਮ ਜੀ ਦੀ ਸਮਾਧ ਤੇ ਵੀ ਜਾ ਆਵਾਂਗੇ ਵੀ ਬਾਬਾ ਬਰਕਤ ਰੱਖੀ। ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ ਹਨਾ। ਇਧਰਲੇ ਖੁੱਡੇ 'ਚ ਵੀ ਪਾਤੀ ਬ్రో। ਇਹ ਆ ਗਏ ਉੱਤੇ ਤੇ ਉਧਰ ਉਹ ਬਈ ਕਬੂਤਰਾਂ 'ਚ ਘਾਟ ਹੈ, ਦੇਖਣਾ ਪਿੱਲੀ ਇੱਟ ਨੂੰ ਟੁੱਟ ਟੁੱਟ ਪੈਂਦੇ।
ਉਹ ਕਾਲ ਗਏ ਵਾਲਾ ਭਾਈ ਸਾਰਾ ਉੱਧਰ ਜਾਏ।
ਲੈ ਹੁਣ ਭਾਈ ਅੱਜ ਕਿੰਨੇ ਟਾਈਮ ਬਾਅਦ ਧਰ ਨਹੀਂ ਦਿੱਤੀ, ਸਾਹ ਆ ਕੇ ਮੂਧੇ ਹੋ ਜਾਣਗੇ ਇੱਥੇ।
ਉਹ ਮੈਨੂੰ ਪੈਰ ਹੀ ਨਹੀਂ ਪੱਟਣ ਦਿੱਤਾ ਇੱਧਰ।
ਦੇਖੋ ਚਿੜੀ ਮਾਰ,
ਚਿੜੀ ਮਾਰ।
ਮੈਂ ਮਸਾਂ ਇੰਨੀ ਸਪਰੇਅ ਸਪਰੂ ਕਰਕੇ ਹਟੇ, ਠੀਕ ਹੈ, ਤੇ ਇੱਕ ਹੋਰ ਬਾਉਣ ਦੀ ਤਿਆਰੀ ਖੜ ਜੇ ਤੁਹਾਨੂੰ ਦਿਖਾ ਕੇ। ਤੇ ਕਿੱਧਰ ਗਿਆ ਬੇਰੜਾ ਜਾਵੇ ਹੈ, ਕਿੱਧਰੋਂ ਆਉਂਦਾ? ਖੜ ਜਾ ਖੜ ਜਾ ਯਾਰ, ਉਹ ਦੇਖੀ ਲੈ ਨਾਲ ਤੇ ਚੱਕ ਲਈ ਇਹਨੇ। ਖੜ ਜਾ ਯਾਰ, ਐ ਕਿੱਥੇ ਹੈ, ਕਿੱਥੇ ਹੈ? ਓਏ ਆ ਆਉਂਦਾ, ਓਏ ਸਿੱਧਾ ਹੀ ਆਉਂਦਾ ਦੇਖੀ। ਇਹ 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 ਆ ਆਉਂਦਾ, ਇਹਨੂੰ ਬਾਈ ਜਾਂਦਾ ਬਚਾ ਕੀ, ਮੈਂ ਤਾਂ ਹੋਰ ਹੀ ਲੱਗਦਾ ਕੁੱਕੜ ਦਿਆ ਇਹ ਪਤੰਦਰ ਦਾ।
ਬੱਚਾ ਹੈ ਉਹਦੇ ਹੀ।
ਤੇ ਆ ਚੋਬਰਾਂ ਨੇ ਬਈ ਕਬੂਤਰ ਜਿਹੜੇ ਵੱਡੇ ਸੀ ਉਹ ਧੁੱਪੇ ਧਾਪੇ ਪਾਏ ਸੀ ਤੇ ਹਨਾ ਸਾਰਾ ਕੰਮ ਇਹ ਸੌਂਕੀ ਬੰਦੇ ਦੇ ਕੰਮ ਆ। ਆਪਾਂ ਹੁਣ ਟਾਈਮ ਪਾਸ ਕਰਦੇ ਆ, ਆਪਾਂ ਡੰਗ ਸਾਰਨ ਲੱਗ ਗਏ। ਇਹ ਕਹਿੰਦੇ ਆ ਵੀ ਇਹ ਕੰਮ ਕਰਨਾ ਤਾਂ ਸ਼ੌਂਕ ਨਾਲ ਕਰੀਏ। ਆ ਗਿਆ ਬਈ ਓਏ ਨਵਾਂ ਕਬੂਤਰ ਜਿਹੜਾ ਪੋਪਲੀ ਚਿੜੀ ਮਾਰ ਫੜ ਰਿਹਾ। ਗੌਰ ਸੇ ਦੇਖੀਏ ਇਸ ਚਿੜੀ ਮਾਰ ਕੋ, ਯਹੀ ਹੈ ਉਹ। ਮਸਾਂ ਸਪਰੇਅ ਕਰਕੇ ਹਟੇ ਆ, ਢੋਲਕੀ ਦੂਰੀ ਫੇਰ ਚੱਕਣੀ ਪਈ ਆਪਾਂ ਨੂੰ।
ਇਹ ਇਹ ਬਹਿ ਗਿਆ,
ਆਏ
ਬਹਿ ਗਿਆ ਓਏ। ਹਾਂ ਓਏ,
ਓਏ ਕੀ ਹੋ ਗਿਆ ਕੋਠੀ ਤੇ? ਉਹ ਚਿੜੀ ਮਾਰਾਂ ਦੀ ਚਿੜੀ ਮਾਰੀ ਫੇਲ ਮੇਰੇ ਵੀਰੋ। ਠੀਕ ਹੈ
ਇੱਕ ਰਾਉਂਡ ਪਾਉਣਾ ਕਿ ਦੋਨਾਂ ਦਾ ਪੂਰਾ?
ਹਟ ਜਾ। ਦੇਖੋ ਐਟਮ ਇਹਨਾਂ ਦੀਆਂ, ਦੇਖੋ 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 ਐਟਮਾਂ, ਚਿੜੀ ਮਾਰਾਂ ਦੀਆਂ ਐਟਮਾਂ ਲੈ।
ਆਏ ਕਿਵੇਂ ਪਰ ਤੂੰ ਤਾਂ ਨੇੜੇ ਚਲੇ ਆ ਗਿਆ, ਮੈਂ ਤੇਰੇ ਕੰਧਰਾ ਨਾਲ।
ਕੋਈ
ਇੱਕ ਰਾਉਂਡ ਪਾਉਣਾ
ਪੋਪੜੀ ਭੈੜਾ ਟੱਪ ਗਿਆ, ਡਿੱਗਣਗੇ।
ਇੱਥੇ ਡਿੱਗ ਪੈ ਗਿਆ। ਉਹ ਤਾਂ ਟੱਪਣ ਦੀ ਗੱਲ ਉਰੇ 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 ਤੋਰਾ ਭੱਜ। ਉਹ ਟੱਪਣ ਦੀ ਗੱਲ।
ਬਈ ਪੋਪਲੀ ਜਾਂਦਾ ਇਹ ਜਾਨ ਨਹੀਂ ਤੇ ਗੱਲ ਇੱਥੇ ਹੈ, ਠੀਕ ਹੈ। ਹੁਣ ਦੇਖੋ ਵੀ ਕਿਹੜਾ ਵਿਜੇਤਾ ਹੋਊਗਾ ਤੇ ਕਿਹੜਾ ਨਹੀਂ। ਉਹ ਤੇਰਾ ਚਿੜੀ ਮਾਰਾ ਕਬੂਤਰ ਫੇਰ ਉੱਡਿਆ ਉਹ ਤੇ ਕਬੂਤਰ ਪਾਏ ਬਈ ਉਹਨਾਂ ਨੂੰ ਕੁੱਤਾ ਆ ਕੇ ਪੈ ਗਿਆ। ਫਿਰ ਸਾਨੂੰ ਪੋਪਲੀ ਨੇ ਫੋਨ ਕੀਤਾ, ਅਸੀਂ ਭਰਾਵਾ ਘੇਰਿਆ ਕੁੱਤਾ, ਉਹਦੇ ਡੰਡੇ ਡੁੰਡੇ ਫੇਰੇ ਬਈ, ਉਹਨੂੰ ਦਵੱਲਿਆ। ਬਹੁਤ ਐਟਮਾਂ ਲਾਈ ਨੇ ਤਾਂ ਸਿਰਾ ਲੱਗੀ ਜਾਂਦਾ ਕੰਮ ਯਾਰ ਸਾਰਾ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਘਰੇ ਦਾਣੇ ਵੀ ਪਾ ਦਈਏ। ਮੈਂ ਕਿਹਾ ਲਿਆ ਹਣੀ ਮਾੜਾ ਵਾਟਰ ਫੜਾ ਮੈਨੂੰ ਕਰਾਂ, ਪਾਣੀ ਵੀ ਪਾ ਦਈਏ ਆਪਾਂ। ਵੈਸੇ ਮੈਂ ਤਾਂ ਕਿਹਾ ਸੀਗਾ ਇਹਨੂੰ ਵੀ, ਮੈਂ ਕਿਹਾ ਆਪਾਂ ਕੱਲ ਨੂੰ ਪਾ ਦਿਆਂਗੇ। ਇਹ ਕਹਿੰਦਾ ਤੂੰ ਇੰਨਾ ਧੱਕਾ ਨਾ ਕਰਿਆ ਕਰੋ ਕਬੂਤਰਾਂ ਨਾਲ, ਤੁਸੀਂ ਇਦਾਂ ਨਾ ਕਰਿਆ ਕਰੋ। ਮੈਂ ਵੀ ਚੱਲ ਕੋਈ ਨਾ ਹਨਾ ਵੀ ਨਵੇਂ ਬੰਦੇ ਆਏ ਆ, ਆਖਣਗੇ ਯਾਰ ਕਬੂਤਰ ਭੁੱਖੇ ਆਲਾ ਫੜੀ ਬਈ ਇਹਨੂੰ, ਕਬੂਤਰ ਭੁੱਖੇ ਰੱਖੀ ਬੈਠਾ ਹੈਗਾ। ਮੈਂ ਚੱਲ ਦਾਣਾ ਪਾਣੀ ਪਾ ਹੀ ਚੱਲ ਗਏ ਹਨਾ ਇੱਧਰ ਇਹਨਾਂ ਨੂੰ।
ਤੇ ਦਾਣੇ ਹੀ ਪਾ ਦੇ ਬਰੋ, ਪਾਣੀ ਪਾ ਚੱਲ ਗਿਆ ਉਧਰ ਕਰੇ ਤੇ ਉਧਰ ਵੀ ਕਬੂਤਰਾਂ ਨੂੰ ਵੀ ਪਾ ਜਾਂਦੇ। ਤੇ ਬਸ ਇਹਨੂੰ ਲਾ ਕੇ ਲੋਕ ਆਪਾਂ ਮੁੰਡਿਆ ਭੇੜੇ ਨੂੰ ਸਵਾਰ ਕੇ। ਸਾਰੇ ਉਸਤਾਦ ਆਏ ਹੋਏ ਆ, ਮੈਂ ਵੀਡੀਓ ਬਣਾ ਲਗਈ, ਠੀਕ ਹੈ ਕਿ ਨਹੀਂ?
ਨਾ ਵਾਪਸ
ਦੇਖੋ ਕਿੱਡਾ ਤਕੜਾ ਮਾਹੌਲ ਬਣਿਆ ਹੋਇਆ, ਇੰਨੇ ਜਾਣੇ ਖੜੇ ਹੋਏ ਨੇ ਸਿਰਫ ਇੱਕ ਬੱਚੇ ਦੇ ਦਾਲੇ, ਠੀਕ ਹੈ।
ਠੇਕੇ ਲਾ ਦੇ, ਠੇਕੇ ਲਾ ਕੇ ਨਹੀਂ ਲਾਏ ਯਾਰ।
ਇਹ ਸਾਨੂੰ ਸਾਨੂੰ ਨਹੀਂ, ਸਭ ਤੋਂ ਵੱਧ ਮੈਨੂੰ ਡਰਾਈ ਜਾਂਦਾ ਇਹ ਅੱਜ ਦੀ ਘੜੀ, ਹਨਾ।
ਉਹ ਬੋਰ ਪਿੰਜਰੇ ਚੱਕਰ ਆ ਗਿਆ, ਪੈਰੋਂ ਕੰਮ ਲਾਇਆ ਕੱਲਾ, ਉਹ ਬਸ ਤੜਕੇ ਨੂੰ ਵਿਚਾਰਾ
ਚਲੋ ਇਹ ਬੱਚਾ ਤਾਂ ਵਾਪਸ ਜਾਂਦਾ ਆਪਦੇ ਘਰੇ, ਪਰ ਆਪਣੇ ਮਨ 'ਚ ਡਰ ਛੱਡ ਗਿਆ ਮੇਰੇ ਵੀਰੋ, ਗੱਲ ਮੁੱਕੀ ਰਾਂਦ ਗਈ, ਠੀਕ ਹੈ ਕਿ ਨਹੀਂ?
ਬਣਾ ਰੱਖਿਆ ਜੀ ਕੱਲਾ ਘਰੇ।
ਤੇ ਸੁਖਜਿੰਦਰ ਪਿਉਰੀ ਜੀ ਨੂੰ ਵੀ ਅਸੀਂ ਰੱਖ ਚੁੱਕੇ ਹਾਂ ਸਾਡੇ ਕੋਲੇ। ਰਹੇ ਪਈ ਜੀ ਤੁਸੀਂ ਧੱਕੇ ਨਾਲ ਗਾਲਾਂ ਗੂਲਾਂ ਦਬਾ ਕੇ। ਬਾਕੀ ਸਾਰੇ ਓਕੇ ਹੈ, ਸੈੱਟ ਹੈ, ਗੱਲਾਂ ਬਾਤਾਂ ਕਰੀ ਜਾਂਦੇ ਆ, ਪੂਰਾ ਨਜ਼ਾਰਾ ਬਣਿਆ ਪਿਆ, ਹਨਾ।
ਦਵਾਈ ਬਾਈ ਜੀ
ਹਾਂਜੀ ਬਾਬਿਓ, ਘਰ ਦੀ ਲਾਈਟ ਵਗੈਰਾ ਕਰਤੀ ਹੈ ਬੰਦ ਤੇ ਸਾਡੇ ਇਲੈਕਟ੍ਰੀਸ਼ੀਅਨ ਬੰਦੇ, ਲਾਈਨਮੈਨ ਬੰਦੇ, ਠੀਕ ਹੈ ਕਿ ਨਹੀਂ, ਕੀ ਕਰ ਰਹੇ ਆ? ਜੇ ਇੱਥੇ ਇਕੱਲਾ ਮੈਂ ਹੁੰਦਾ, ਮੈਂ ਕੀ ਕਰਨਾ ਸੀ? ਜਾਂ ਤਾਂ ਮੈਂ ਟਾਈਮ ਨਾਲ ਦਾਣੇ ਪਾਣੀ ਪਾ ਦੇਣਾ ਸੀ। ਬਾਕੀ ਜੇ ਮੈਂ ਨਾ ਵੀ ਪਾਉਂਦਾ, ਮੈਂ ਕੀ ਕਹਿਣਾ ਸੀ? ਮੈਂ ਕਹਿਣਾ ਸੀ ਕੋਈ ਗੱਲ ਨਹੀਂ ਵੀ ਤੁਸੀਂ ਰਹਿਣ ਦਿਓ, ਹਨਾ, ਵੀ ਆਪਾਂ ਕੱਲ ਨੂੰ ਪਾ ਲਾਂਗੇ। ਪਰ ਇਹ ਕਹਿੰਦੇ ਨਹੀਂ, ਇਹ ਕਹਿੰਦੇ ਵੀ ਅਸੀਂ ਲਾਉਣੇ ਆ ਜੋੜ ਜਾੜ ਲਾ ਕੇ, ਬਲਬ ਲਾ ਕੇ, ਸਪਲਾਈ ਕਰਕੇ ਸਾਰੀ, ਹਨਾ, ਖੁੱਡਿਆਂ 'ਚ ਬਲਬਾਂ ਦੀ, ਤੇ ਵੀ ਹੱਲ ਕਰਦੇ ਆ ਵੀ ਕਬੂਤਰਾਂ ਨੂੰ ਦਾਣੇ ਅੱਜ ਹੀ ਪਾਵਾਂਗੇ, ਨਾਲੇ ਟੈਟਰਾਸਾਈਕਲਿਨ ਦਾ ਪਾਊਡਰ ਵਗੈਰਾ ਪਾਵਾਂਗੇ ਯਾਰ, ਹਨਾ, ਵੀ ਉਹ ਬੱਚੇ ਨੂੰ ਬਿਮਾਰੀ ਸੀ, ਸਿੱਧੀ ਗੱਲ ਆ ਯਾਰ, ਉਹ ਬੜਾ ਡਰ ਆਉਂਦਾ ਸੀ ਮਨ 'ਚ। ਹਾਂ ਬਈ ਚੇਪੀ, ਮਾਈ ਗੋਡ, ਖੜ ਜੋ, ਕੀ ਕਰੀ ਜਾਂਦੇ ਚੋਬਰ?
ਕੇ ਦੇਖ ਲਿਆ।
ਕੀ ਹੋ ਗਿਆ ਮੁੰਡਿਓ? ਵੀਡੀਓ ਚਲਾ ਕੇ ਮੈਂ ਕਿਹਾ ਮੁੰਡਾ ਲਾਈਨਮੈਨ ਲੱਗਿਆ।
ਓਏ ਯਾਰ, ਆਪਾਂ ਕਿਹੜਾ ਉਹਨੂੰ ਹੱਥ ਲਾਉਣਾ?
ਖੜ ਜੋ, ਕੋਈ ਨਾ, ਲਾਈਨਮੈਨ ਸਾਹਿਬ ਜੀ ਦਿਖਾਓ।
ਓਏ ਬਾਈ, ਸੁੱਚ ਬੰਦ
ਡੰਨ ਕਰਤਾ ਕੰਮ ਲੱਕੜ ਕਰੰਟ ਤੋਂ।
ਕੋਈ ਗੱਲ ਨਹੀਂ, ਬਸ ਠੀਕ ਹੈ। ਛੱਡ ਗਿਆ ਮੈਂ।
ਐਂ ਕਰ, ਉਹ ਲਿਆ ਇੱਕ ਗਿੱਟੀ ਪਈ ਆ।
ਹਾਂ ਹਾਂ, ਕੀ
ਓਏ
ਮਤਲਬ
ਐ ਆ ਲਾ ਦੇ, ਇਹ ਚ ਪਾ ਦੇ ਐ ਤਾਂ।
ਗਿੱਟੀ ਲਾ।
ਆ ਗਿੱਟੀਆਂ ਉਹ ਵਾਧੂ ਪੰਗਾ ਉਧਰ। ਲਓ ਜੀ, ਕਹਿੰਦੇ ਸਿਰਾ ਲਾਤੀ ਬਈ ਚੋਬਰਾਂ ਨੇ, ਇੱਕ ਆਹ ਕੋਡ ਵੀ ਕੱਢਤਾ ਤੇ ਪੋਪਲੀ ਲਾਈਨਮੈਨ ਸਾਡਾ ਹਜੇ ਵੀ ਨਹੀਂ ਹਟਦਾ, ਬੁੰਟ ਮੰਗੇ ਇਹਨੂੰ ਹੱਥ ਪਾਈ ਬੈਠਾ ਏ। ਤੇਰਾ ਫੋਨ ਬੜਾ ਜਗਾਉਂਦਾ ਯਾਰ ਕਿ ਮੈਨੂੰ ਲੱਗਦਾ ਹੈ।
ਬ੍ਰਾਈਟਨੈਸ ਡਾਊਨ ਆ ਤੇਰੀ ਤੇ ਉਧਰ ਫਿਲਟਰ ਲੱਗਿਆ ਹੋਇਆ ਸੈਕਿੰਡ।
ਓਕੇ, ਠੀਕ ਆ ਬ్రో, ਇੱਧਰ ਵੀ ਚਾਨਣ ਹੋ ਗਿਆ, ਇੱਧਰ ਵੀ ਚਾਨਣ ਹੋ ਗਿਆ ਬਈ। ਪਹਿਲਾਂ ਇਹਨਾਂ ਨੂੰ ਰੋਟੀ ਦਾਣੇ ਪਾਣੀ ਦਾ ਕਰਦੇ, ਫਿਰ ਅਸੀਂ ਆਪ ਵੀ ਰੋਟੀ ਪਾਣੀ ਕਰਨਾ, ਹਜੇ ਕੰਮ ਬਹੁਤ ਕਰਨਾ ਬ్రో। ਤੇ ਚੱਲ ਰਿਹਾ ਦਾਣੇ ਪਾਣੀ ਵਾਲਾ ਕੰਮ, ਠੀਕ ਹੈ। ਲਗਭਗ ਅੰਦਰਾਂ ਨੂੰ ਪਾ ਦੇ, ਬੈਟ ਕਾਲ ਨੂੰ ਪਾ ਤੇ, ਜਿਹੜੇ ਦੋ ਕਬੂਤਰ ਬੰਨੇ ਸੀ ਨੂੰ ਤਾਂ ਸੁਖਜਿੰਦਰ ਲਾਉਣ ਗਿਆ ਉੱਤੋਂ ਛਤਰੀ ਤੋਂ। ਤੇ ਇੱਧਰ ਆਹ ਇਹਨਾਂ ਨੂੰ ਵੀ ਪਾਊਡਰ ਪਾਈ ਜਾਂਦੇ ਆ, ਲੈਕਸਨ ਤੇ ਟੈਟਰਾਸਾਈਕਲਿਨ ਵਗੈਰਾ। ਤੇ ਸੈੱਟ ਆ ਬ్రో ਕੰਮ ਓਕੇ ਹੈ, ਜਮਾ ਓਕੇ ਹੈ।
ਓਕੇ, ਪੂਰਾ ਓਕੇ।
ਤੇ ਇੱਕ ਮਿੰਟ ਬਈ, ਖੋਲੀਏ ਖੁੱਡਾ। ਪਿੱਲੀ ਪੁੱਲੀ ਇੱਟ ਪਾਤੀ, ਦਾਣੇ ਪਾਤੇ, ਮੈਂ ਪਾਣੀ ਰਹਿ ਕੱਲਾ। ਆਏ ਚੋਬਰ ਸਾਰੇ ਐਡ ਇੰਨਾ ਕੋਈ ਖੋਰੂ ਭਾਈ ਜਾਂਦੇ ਸੌਣ ਲੱਗੇ, ਕੋਈ ਕਿਸੇ ਧੌਣ ਫੜ, ਕੋਈ ਪੈਂਟ, ਕੋਈ ਨੀਕਰ ਲਾ, ਕੋਈ ਕੁਛ ਕਰ, ਬੁਰਾ ਹਾਲ ਹੋਇਆ ਪਿਆ, ਕੋਈ ਡਾਂਗ ਚੱਕ, ਕੋਈ ਕੈਂਚੀ ਮਾਰ। ਅੱਜ ਤਾਂ ਸੱਚੀ ਕੰਮ ਪੂਰਾ ਵਿੱਚ ਰਿਹਾ ਪਿਆ। It's dinner time ਮੇਰੇ ਵੀਰੋ। ਲਓ ਜੀ, ਰੋਟੀ ਨੂੰ ਹੋ ਗਏ ਵੈਸੇ ਤਾਂ ਬਹੁਤ ਜ਼ਿਆਦਾ ਲੇਟ, ਚਲੋ ਫਿਰ ਵੀ ਖਾਣੇ ਪੀਣੇ ਆ। ਲਓ ਜੀ, ਇਹ ਗੋਲੀ ਵੀ ਦੇਤੀ ਜੀ ਆਪਣੀ ਕਬੂਤਰੀ ਨੂੰ ਆਂਡਿਆਂ ਵਾਲੀ। ਹੁਣ ਯਾਦ ਆ ਕਿ ਆਂਡੇ ਲਾਉਣੇ ਸੀ ਮੁੰਡਿਆਂ ਦੇ ਬੈਠੇ ਬੈਠੇ, ਕਹਿੰਦੇ ਆਂਡੇ ਵੀ ਲਵਾ ਦੇਣੇ ਮੌਕੇ ਤੇ। ਦੇ ਕੇ ਗੋਲੀ ਆਇਆ ਸੀ ਵੱਡਾ ਸ਼ਾਕਾ ਮਗਰ ਹੀ ਹੈ ਨਾ, ਦੇਖ ਕੇ ਨਾਲ ਦੀ ਨਾਲ ਹੀ ਇਹ ਕਿੱਧਰ ਲੈ ਕੇ ਮੇਰੀ ਖੰਡ ਨੂੰ ਮਗਰ ਹੀ ਆਇਆ ਉੱਡ ਕੇ ਵਿੱਚ ਵਿੱਚ ਇਹਦਾ ਟੱਕਰ ਲਾ ਦੀ ਭੈਣ ਨੇ, ਉਹ ਆ ਗਿਆ ਹੈ ਮੇਰੇ ਨੂੰ। ਵਾਹ ਵਾਹ, ਤੂੰ ਘਰ ਦਾ ਭੇਤੀ ਲੰਕਾ ਢਾਵੇ, ਤੂੰ ਪਹਿਲਾਂ ਹੀ ਕੁੱਟ ਪਾ ਦੇਂਗਾ ਮੇਰੇ, ਮੈਂ ਤਾਂ ਇਹ ਕੋਈ ਕਰਦੇ ਹੀ ਨਹੀਂਗਾ। ਬਾਕੀ ਬੈਠੇ ਆ ਬਰੋ, ਨਜ਼ਾਰਾ ਆਈ, ਰੋਟੀ ਪਾਣੀ ਖਾ ਟਿਆ ਹਨਾ, ਹੁਣ ਗ- ਗੱਲਾਂ ਗੁੱਲਾਂ ਮਾਰੀ, ਗੱਪ ਗੁੱਪ ਮਾਰੀ ਨੇ, ਚਾਹ ਹੋ ਛਾਣ ਦਾ ਮੈਂ ਛਾਣ ਦਾ ਨਾਲ ਸਵਾਦ ਆਈ ਜਾਂਦਾ, ਗੀਤ ਚੱਲੀ ਜਾਂਦੇ ਆ। ਸੌਂਦੇ ਨੇ ਸਹੀ ਤਾਂ ਹੀ ਕਰਨਾ ਸੀ, ਮਸਾਂ ਹੀ ਮੌਕਾ ਮਿਲਦਾ ਇਹੋ ਜਿਹਾ ਸਾਨੂੰ, ਠੀਕ ਹੈ ਕਿ ਨਹੀਂ? ਖੋਡਿਆਂ ਦੇ ਮੂਹਰੇ ਹੋ ਗਏ, ਕਬੂਤਰਾਂ ਨਾਲ ਗੱਲਾਂ ਬਾਤਾਂ, ਕੋਈ ਥੋੜਾ ਹੋਰ ਮੈਂ ਕਹਿੰਦਾ ਲੁੱਚ ਪੁਣੇ ਵਾਲੀਆਂ। ਕੀ ਗੱਲ ਹੋਈ ਹੈ? ਨਹੀਂ ਨਹੀਂ, ਉਹਨੂੰ ਜਰਨਾ ਹੀ ਦੇ ਨਹੀਂ। ਇਧਰ ਤਿੰਨ ਬੰਦੇ ਉਹਨੂੰ ਡਰਾਈ ਜਾਂਦੇ ਵੀ ਸੌਂ ਜਾ, ਉਦੋਂ ਬਾਅਦ ਦੇਖੀ ਉਹ ਕੀ ਕਰੇ। ਓਹੋ, ਕੰਮ ਗਲਤ ਹੋਇਆ ਪਿਆ। ਐ ਦੇਖ ਲੈ ਕਿਵੇਂ ਬੜੇ ਝਾਕੀ ਜਾਂਦੇ ਆ ਹਾਫ ਇਧਰ ਉਹ ਦੇਖ, ਡਾਕਟਰੀ ਨਾਲ ਯੋ ਕੰਮ। ਉਹ ਵੈਸੇ ਬ్రో ਗਲਤ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ, ਪਰ ਇਹਦਾ ਸਿੱਧਾ ਲੀਟਰ ਲੂਟਰ ਹੀ ਨਿਕਲੂਗਾ ਫਿਰ ਤਾਂ।
ਸਾਢੇ ਤਿੰਨ ਸੌ ਗ੍ਰਾਮ ਨਿਆਰੇ ਨਾਲ ਆਇਆ ਭਰਾਵਾ ਮੈਂ।
ਇੱਕ ਪੈਰ ਆ ਬੰਦੇ ਦਾ ਬਈ ਠੀਕ ਆ, ਅਸੀਂ ਘਰੋਂ ਬਾਹਰ ਨਿਕਲਦੇ ਸੀਗੇ, ਮੈਂ ਇਹਨੂੰ ਆਖਿਆ ਪੈਰ ਵੜ ਗਿਆ, ਮੈਂ ਦੱਸੀ ਨਾ, ਚੁੱਪ ਕਰਕੇ ਆਇਆ ਜਿਹੜਾ ਕੋਈ। ਟਾਈਮ ਹੋ ਗਿਆ ਬਾਰਾਂ ਵਜਣ ਵਾਲੇ ਹੋ ਗਏ, ਠੀਕ ਹੈ ਕਿ ਨਹੀਂ? ਉਦੋਂ ਬਾਅਦ ਸਾਡਾ ਸੁਖਜਿੰਦਰ, ਉਦੋਂ ਬਾਅਦ ਇਹਦਾ ਵਾਹ, ਦੇਖੀ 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 ਦੇਖੀ।
ਬਈ ਨਜ਼ਾਰੇ ਨਾਲ ਮੈਂ ਦੇਖ
ਲੈ ਇਹਨੇ ਵੀ ਕੰਮ ਕਰਾ ਲਿਆ, ਉਹਨੇ ਵੀ ਕੰਮ ਕਰਾ ਲਿਆ। ਆਹ ਦੇਖੀ ਕੀ ਗੰਦ ਜਿਹਾ ਪਾ ਲਾ ਤੂੰ। ਓ ਬਈ ਬਾਰਾਂ ਵੱਜ ਗਏ, ਹੁਣ ਚੱਲਿਆ ਸੀ ਪਿੰਡ ਦੀ ਰੌਂਡੀ ਤੇ। ਫੋਨ ਆ ਦੋ ਪਰਸੈਂਟ, ਵੈਸੇ ਸਟੋਰਾਂ ਸਟਾਰਾਂ ਹੀ ਪਾਉਣਾ ਸੀ, ਗੱਲ ਬਣਾਉਣੀ ਸੀ, ਪਰ ਉਨੀ ਗੱਲ ਨਹੀਂ ਬਣਨੀ। ਠੀਕ। ਓ ਮਾਈ ਗੋਡ ਮੇਰੇ ਵੀਰੋ, ਮਹਾ ਗਰੀਬਾਂ ਨੂੰ ਚਾਕਲੇਟ ਤੇ ਸੀਗਾ, ਪਤਾ ਨੀ ਕਿਹੜਾ ਹੁੰਦਾ ਬੋਰਨਵੈਲ, ਕੈਡਬਰੀ ਬੋਰਨਵੈਲ ਹਨਾ। ਤੇ ਸੁਖਜਿੰਦਰ ਨੇ ਹੋਰ ਹੀ ਕੰਮ ਕਰਤਾ, ਕਹਿੰਦੇ ਤੇ ਡੇਟ ਹੀ ਟੱਪੀ ਪਈ ਆ।
ਚੌਦਾਂ ਤਿੰਨ ਦੋ ਹਜ਼ਾਰ ਚੌਵੀ।
ਤੁਸੀਂ ਆਪ ਦੇਖੋ ਵੀ ਇਹਦੀ ਡੇਟ ਟੱਪੀ ਹੈ ਕਿ ਨਹੀਂ। ਸਾਡੇ ਤਾਂ ਹੋਰ ਹੀ ਕੋਈ ਬਣਾਤਾ ਇਹਨੇ। ਉਨੱਤੀ ਛੇ ਤੇਈ ਨੂੰ ਬਣਿਆ, ਚੌਦਾਂ ਤਿੰਨ ਚੌਵੀ ਤੱਕ ਇਹ ਖਾਧਾ ਜਾਣਾ ਸੀਗਾ। ਤੇ ਅੱਜ ਕਿੰਨੀ ਹੋ ਗਈ? ਅੱਜ ਤਾਂ ਸੱਤ ਅੱਠਵਾਂ ਮਹੀਨਾ ਹੈ।
ਅੱਠਵੇਂ ਮਹੀਨੇ ਦੀ ਇੱਕੀ ਤਰੀਕ, ਅੱਠਵੇਂ ਮਹੀਨੇ ਦੀ ਇੱਕੀ ਤਰੀਕ।
ਐਡੀ ਬੇਕਾਰ ਚਾਕਲੇਟ ਨਾ, ਜਮਾ ਸੜਾ ਰਿਵਿਊ ਹੈ ਵੀ ਇਹਦਾ, ਕਦੇ ਨਾ ਲਿਆਇਓ। ਪਤਾ ਨਹੀਂ ਡੇਟ ਟੱਪ ਗਈ ਹੁਣ ਤੂੰ ਉਹਦਾ ਕਰਕੇ ਲੱਗੇ ਸਾਨੂੰ। ਆਹ ਦੇਖੋ ਲਾ ਪਏ ਸਾਰੇ ਪੀਸ। ਕੋਈ ਨਾ ਸੁਖਿੰਦਰ, ਤੂੰ ਸੌਂ, ਤੂੰ
ਐਡੀ ਕੌੜੀ ਤਾਂ ਫੀਮ ਨਹੀਂ ਹੁੰਦੀ।
ਤੂੰ ਸੌਂ, ਫੇਰ ਖਵਾਵਾਂਗੇ ਤੈਨੂੰ ਅਸੀਂ। ਠੀਕ ਹੈ, ਟਾਈਮ ਬਾਰਾਂ ਅੱਠ, ਕੋਈ ਚੱਕਰ ਨਹੀਂ, ਹਜੇ ਤਾਂ ਜਾਣਾ ਪਿੰਡ 'ਚ ਹੀ ਰੌਂਡੀ ਲਾਉਣ, ਟੈਨਸ਼ਨ ਨਾ ਲਓ। ਬਣਿਆ ਸਰੀਰ। ਚਲੋ ਬਦਾਮ ਚੱਕ ਲਓ, ਬਦਾਮ ਖਾਓ। ਆ ਤਾਂ ਇੱਥੇ ਰੱਖ ਦਿੰਦੇ, ਟੱਟੀ ਚੀਜ਼ ਹੈ ਜਮਾ ਇਹ।
ਇਹ ਬੇਸ਼ਰਮ ਕੁੱਤੇ, ਇਹ ਬੇਸ਼ਰਮ ਕੁੱਤੇ ਨੇ ਇਹ।
ਪਿੰਡ ਦੇ ਦੂਜੇ ਪਾਸੇ ਆ ਗਏ ਬ్రో ਆਪਾਂ, ਪਿੰਡ ਦੇ ਦੂਜੇ ਪਾਸੇ ਆ ਗਏ ਆਪਾਂ। ਬੇਸ਼ਰਮ ਹੋਣੀ, ਮੈਨੂੰ ਤਾਂ ਬੇਸ਼ਰਮ ਆਪਾਂ ਲੱਗ ਰਹੇ।
ਆਪਾਂ ਹੀ ਇਹ ਵੀ
ਆਪਾਂ ਤੜਕ ਨੂੰ ਰੌਲਾ ਪਵਾ ਦਾਂਗੇ ਪਿੰਡ ਦੇ ਜਿਹੜੇ ਸਾਲ ਤੁਰੇ ਫਿਰਦੇ ਆ।
ਤੇ ਬਈ ਕੁੱਤੇ ਜੇ ਭੌਂਕਦੇ ਦੀ ਦੇਖਿਓ ਭਾਈ ਪਿੰਡ ਵਾਲੇ, ਕਰਿਓ ਗੌਰ।
ਬਈ ਸਾਹਮਣੇ ਵਾਲੀ ਗਲੀ ਤਾਂ ਹੁੰਦਾ ਪਾਣੀ, ਉਹਦੇ 'ਚ ਹੀ ਵੜ ਕੇ ਚੱਲ ਕੇ ਗੋਡੇ ਗੋਡੇ ਪਾਣੀ ਹੁੰਦਾ ਇਹ ਤਾਂ।
ਪਾਣੀ ਹੋ ਗਿਆ।
ਪੋਪਲੀ ਦੇਖ ਕੇ ਐਡਾ ਤਾਂ ਮੀਂਹ ਵੀ ਨਹੀਂ ਪਿਆ।
ਬੇਜੀ ਭਾਜੀ ਕੋ ਤੇ ਚਾਵਲ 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 ਚਾਵਲ।
ਆ ਆਹ ਆ ਮੁੜੂ
ਹਾਂਜੀ ਮੇਰੇ ਵੀਰੋ, ਸੰਗਤਾਂ ਘੁੰਮ ਫਿਰ ਕੇ ਆ ਗਈਆਂ ਵਾਪਸ।
ਲੋਟ ਨਹੀਂ
ਕੀਤਾ ਕੁਝ ਵੀ ਨਹੀਂ ਜਿੰਨਾ ਕੋਈ ਸੋਚ ਗਈ ਸੀ। ਸੁਣਿਆ ਸੀ ਗੇਟ ਗੂਟ ਭੰਨ ਕੇ ਆਵਾਂਗੇ, ਸੌ ਕੁਛ ਕਰਕੇ ਆਵਾਂਗੇ ਕਿਸੇ ਦਾ। ਫਿਰ ਮੈਂ ਕਿਹਾ ਰਹਿਣ ਦੇ, ਹੂੰ ਥੱਕ ਗਏ, ਹੁਣ ਮੰਜਾ ਭਾਲਦੇ ਆ ਬਰੋ। ਮੈਂ ਵੀਡੀਓ ਤੇ ਐਂਡ ਨਹੀਂ ਕਰਾਂਗੇ, ਕਿਰਾਂ ਦੋ ਮਿੰਟ ਬਾਹਰ ਬਹਿਨੇ ਆ।
ਵੀਡੀਓ ਬਣਾਈ ਜਾਂਦਾ,
ਕਿਆ ਚੱਲ ਰਿਹਾ ਬਰੋ?
ਕੋਈ ਨਹੀਂ ਸੁਣਦਾ ਇੱਥੇ। ਆ ਫੋਨ,
ਬੰਦ ਬੰਦ।
ਕੋਈ ਨਹੀਂ ਸੌਂਦਾ ਕੀ?
ਉਹ ਆ ਫੋਨ ਲੈ ਜੀ, ਉਹ ਇੱਥੇ ਉਹ ਚਾਰਜ ਲਾ
ਖੜ ਜਾ ਇੱਕ ਮਿੰਟ, ਟਾਈਮ ਦੇਖੀਏ ਪਹਿਲਾਂ ਤਾਂ ਆਪਾਂ। ਓਹੋ, ਇਹਨੂੰ ਕੀ ਹੋ ਗਿਆ ਯਾਰ? ਇੱਕ ਤਾਂ ਆ ਜਾ ਜਾਲੀ ਫੋਨ ਕੀਦਾ ਓਏ, ਟਾਈਮ ਵਿਖਾਉਣਾ ਪੈ
ਉਹ ਦੇਈ ਮਾੜਾ ਜਿਹਾ ਚਾਰਜ ਲਾਉ ਲਾ
ਇਹ ਲੋਕ ਭਾਲਦਾ ਬਾਬੇ
ਕੀ
ਦਾਂਗੇ।
ਆਂ ਤਾਂ ਤੇਰੇ ਨਾਲ ਨਹੀਂ ਦੇਖ।
ਫੋਨ ਟਾਈਮ ਦਿਖਾਇਆ ਤੂੰ ਮੁੰਡਿਆ। ਬੰਦ ਆ ਮੁੰਡੇ ਚੋਬਰ ਦਿਖਾਉਂਦਾ ਟਾਈਮ ਇੱਕ ਪੰਦਰਾਂ, ਇੱਕ ਪੰਦਰਾਂ।
ਆ ਆ ਵੇ
ਹੁਣ ਤੇਰਾ ਵੀ ਚੱਲ ਪਿਆ, ਸਹੀ ਹੈ।
ਉਹ ਫਿਰ ਮੈਂ ਨਾ ਆਪਦੇ ਹੱਥ
ਆ ਇਹਦਾ ਜੇ ਆਨ ਹੋਊਗਾ ਫਿਰ ਦਿਖਾ ਦਾਂਗੇ, ਤਾਂ ਆਨ ਹੋ ਗਿਆ। ਕੀ ਗੱਲ ਆ ਸੰਗ ਤੋਂ ਯਾਰ?
ਆਪਦੇ ਹੱਥ ਆਪਦੇ ਹੱਥ ਤੇ ਚੱਲਦਾ।
ਤੁਸੀਂ ਕਬੂਤਰ ਕਬੂਤਰ ਸਾਂਭਣਾ ਹੁੰਦਾ ਉਦੋਂ ਆਇਆ ਕਰੋ ਨਾ ਸਾਰੇ ਯਾਰ, ਸਿਰਾ ਹੀ ਲਾ ਦਿਆ ਕਰਾਂਗੇ ਆਪਾਂ। ਨਾ ਤਾਂ ਉਹਨੂੰ ਸੌਣ ਦੇਗੇ ਤੇ ਨਾ ਆਪਾਂ ਆਪ ਸੌਂ ਗਏ ਨਾ ਓਏ।
ਮੈਂ ਤਾਂ ਆਉਣਾ ਹੀ ਹੁੰਦਾ।
ਹੈਂ, ਆਹ ਤਾਂ ਆਉਂਦਾ ਹੀ ਹੁੰਦਾ, ਤੈਨੂੰ ਤਾਂ ਸੰਭਾਲ ਲੈਣਾ ਹੁੰਦਾ ਮੈਂ, ਉਹ ਵੀ ਕੋਈ ਨਾ ਸੌਂ ਜਾ ਸੌਂ ਜਾ ਸੌਂ ਜਾ, ਇਹਨੂੰ ਤਾਂ ਕਹਿ ਦਿੰਦਾ ਹੁੰਦਾ ਮੈਂ।
ਕਿਹੜੀ ਕਬੂਤਰੀ ਸਾਹਮਣੇ ਇੱਕ ਵਜੇ ਮੈਨੂੰ ਕਹਿੰਦਾ ਆਪਾਂ ਡੇਢ ਕੁ ਵਜੇ ਪਾਣੀ ਲਾਵਾਂਗੇ, ਸੌਂ ਨਹੀਂ ਅੱਧਾ ਘੰਟਾ, ਮੈਂ ਕਿਹਾ ਸੌਂ ਜਾ। ਤੇ ਅਗੇ ਕੋਈ ਨਹੀਂ
ਅੱਖਾਂ ਦੇ ਹਿੱਲੀ ਅੱਖਾਂ ਨੂੰ ਜੂਮ ਦਾ ਕਰਦੇ।
ਹਾਂ,
ਕੋਈ ਨਹੀਂ, ਕਹਿੰਦਾ ਮੈਂ ਆਪੇ ਮੇਰਾ ਅਲਾਰਮ ਲੱਗਾ, ਮੈਂ ਉੱਠ ਖੜੂੰਗਾ। ਮੈਂ ਕਿਹਾ ਚੰਗਾ।
ਇਹਨੂੰ ਅਲਾਰਮ ਨਹੀਂ ਲਾਉਣ ਦਿੱਤਾ,
ਮੈਨੂੰ ਅਲਾਰਮ ਹੀ ਨੀ ਲਾਉਣ ਦਿੱਤਾ। ਕਹਿੰਦਾ ਚੰਗਾ ਮੈਂ ਉੱਠ ਖੜੂੰਗਾ। ਮੈਂ ਕਿਹਾ ਚੰਗਾ। ਮੈਂ ਵੇਖਿਆ ਯਾਰ, ਮੈਂ ਕਿਹਾ ਉੱਠਿਆ ਉੱਠਿਆ ਤਾਂ ਹੈ ਨਹੀਂ ਯਾਰ। ਮੈਂ ਟਾਈਮ ਜਿਹਾ ਵੇਖਿਆ ਕਿ ਚਾਰ ਵੱਜ ਗਏ। ਮੈਂ ਕਿਹਾ ਓਏ ਚਾਰ ਵੱਜ ਗਏ, ਹੈਂ ਹੈਂ, ਉੱਠ ਕੇ ਉਧਰ ਨੂੰ ਭੱਜ ਲਿਆ।
ਪਤਾ ਹੀ ਨਹੀਂ ਕੀ ਹੋਇਆ, ਉੱਠ ਕੇ ਉਹ ਤੇ ਭੱਜ ਗਿਆ ਸਿੱਧਾ।
ਮੈਨੂੰ ਪਤਾ ਉਹ ਪਾਣੀ ਧਰਿਆ ਹੋਇਆ ਸੀ ਉਧਰ।
ਪਤਾ ਨਹੀਂ ਉੱਤੇ ਤੇਰਾ ਕਿਉਂ ਪਾਣੀ ਇੱਥੇ ਤੇਰਾ ਸੀ, ਮੈਂ ਉਹ ਤੇ ਭੱਜ ਗਿਆ।
ਪਾਣੀ ਦਾ ਇੱਥੇ
ਹਾਂ, ਸੁਹਾਗੇ ਤੇ ਮੈਂ ਉਹ ਤੇ ਭੱਜਿਆ ਫਿਰ ਉਹਦੇ ਉੱਤੇ ਪਾਣੀ ਭਾਲਦਾ। ਬਹੁਤ ਐਟਮ ਵਾਲਾ ਗਾ ਬਰੋ। ਚਲੋ ਕੋਈ ਨਾ, ਫੇਰ ਆਉਣਾ ਮੈਂ ਤੁਹਾਡੇ ਕੋਲੇ ਕੈਮਰਾ ਲੈ ਕੇ। ਉਹਨੇ ਮੈਂ ਅੰਦਰ ਜਾ ਕੇ ਮਾੜੀ ਜ਼ਰੂਰੀ ਗੱਲ ਕਰੀ ਜਾਂਦਾ ਸੀਗਾ। ਤੁਸੀਂ ਥੋੜੇ ਬੋਰ ਹੋਈ ਜਾਂਦੇ ਹੋਗੇ ਨਾ? ਨਹੀਂ ਹੋ ਰਹੇ? ਮੇਰੀ ਕਮੀ ਮਹਿਸੂਸ ਮੇਰੀ ਕਮੀ ਮਹਿਸੂਸ ਨਹੀਂ ਹੋ ਰਹੀ ਤੁਹਾਨੂੰ?
ਸੌਣ ਹੀ ਨਹੀਂ ਦਿੰਦਾ।
ਮੇਰੀ ਕਮੀ ਨਹੀਂ ਮਹਿਸੂਸ ਹੋ ਰਹੀ ਤੁਹਾਨੂੰ? ਉਹ ਇੱਕ ਗੱਲ ਆ ਆਵਾਜ਼, ਉਹ ਇੱਕ ਗੱਲ ਆ ਆਵਾਜ਼ ਬੜੀ ਦੂਰ ਤੱਕ ਸੁਣਦੀ ਆਪਣੀ। ਮੈਂ ਘਰੋਂ ਆਉਂਦਾ ਸੀਗਾ ਨਾ।
ਉਹ ਗਿੱਲਾ ਗਾ ਉਹਦਾ ਇਹਨੂੰ ਕਿਹਾ ਤੇ ਯਾਰ ਹੌਲੀ ਬੋਲੇ।
ਨਹੀਂ ਆਈ ਨਹੀਂ, ਕੋਈ ਚੱਕਰ ਨਹੀਂ, ਪਾਵਰ ਵਾਲਾ ਖੁੱਲ ਗਿਆ।
ਉਹ ਆਏਂ।
ਹਾਂਜੀ ਬਾਬਿਓ, ਤੇ ਕਰ ਦਈਏ ਜੀ ਵਲੌਗ ਦੀ ਐਂਡਿੰਗ। ਉਧਰ ਨੂੰ ਚਾਨਣ ਨਾ ਕਰੇ, ਸਾਡੇ ਬੰਦੇ ਵੇ ਸੁੱਤੇ, ਟਾਈਮ ਕਾਫੀ ਹੋ ਗਿਆ ਬ్రో। ਐਵੇਂ ਹੁਣ ਕੈਮਰਾ ਲੈ ਕੇ ਜਾਊਂਗਾ ਤਾਂ ਮੁੜ ਕੇ ਕੁੱਟਣਗੇ ਫੜ ਕੇ ਮੈਨੂੰ। ਲਗਭਗ ਚਾਰ ਵੱਜ ਗਏ, ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ। ਮੇਰੇ ਕੋਲ ਇੱਥੇ ਮੋਬਾਈਲ ਹੈ ਨਹੀਂ ਕੋਈ, ਨਹੀਂ ਤੁਹਾਨੂੰ ਦਿਖਾ ਆਉਂਦਾ ਹਨਾ। ਦੂਜਾ ਦਿਨ ਚੜ੍ਹਨ ਵਾਲਾ ਹੋ ਗਿਆ, ਮੈਂ ਹਜੇ ਤੱਕ ਸੁੱਤਾ ਹੀ ਨਹੀਂ ਗਾ। ਤੇ ਚਲੋ ਕੋਈ ਗੱਲ ਨਹੀਂ, ਬਸ ਕਰ ਦਈਏ ਵਲੌਗ ਦੀ ਐਂਡਿੰਗ ਬ్రో। ਠੀਕ ਹੈ, ਬਾਏ ਬਾਏ। ਕੱਲ੍ਹ ਨੂੰ ਦੇਖਦੇ ਹਾਂ ਆਪਣੇ ਡੀਐਮ ਦੇ ਕੀ ਹਾਲ ਆ ਉੱਠ ਕੇ। ਕੱਲ੍ਹ ਨੂੰ ਮਿਲਦੇ ਹਾਂ, ਗੁੱਡ ਨਾਈਟ। ਸੌਂ ਜਾਓ, ਮੈਂ ਵੀ ਸੌਣਾ।